ਹਾਂਜੀ, ਪੰਜਾਬ ਦੇ ਲੋਕੋ, ਅਸਲ ਤੁਸੀਂ ਛਿੱਤਰਾਂ ਦੇ ਲਾਇਕ ਹੋ ਤੇ ਛਿੱਤਰ ਤੁਹਾਡੇ ਪੈ ਵੀ ਰਹੇ ਆ, ਤੁਹਾਡੇ ਪੈਣੇ ਵੀ ਚਾਹੀਦੇ ਆ। ਆ ਪਹਿਲਾਂ ਤੁਹਾਡੇ ਛਿੱਤਰ ਪੈਂਦੇ ਮੈਂ ਅੱਜ ਦਿਖਾਉਣੇ ਆ, ਤਾਜ਼ਾ ਤਾਜ਼ਾ ਛਿੱਤਰ ਪਏ ਆ ਜਿਹੜੇ ਅੱਜ ਪੰਜਾਬ ਦੇ ਵਿੱਚ। ਆਹ ਦੇਖਿਓ ਮਾੜਾ ਜਿਹਾ।
ਪ੍ਰਸ਼ਾਸਨ ਦਾ ਧੱਕਾ ਖਾੜੇ ਬੰਦਿਆਂ ਦੇ ਡਾਂਗਾਂ ਮਾਰੀਆਂ, ਕੱਪੜੇ ਪਾੜੇ। ਆਹ ਦੇਖੋ, ਇਹ ਕਹਿੰਦੇ ਆ ਧਰਨਾ ਕਰੀ ਭੈਣ, ਇਹ ਡਾਂਗਾਂ ਫੇਰ।
ਆਹ ਦੇਖੋ, ਆਪਣੇ ਬੰਦੇ ਦੇ ਡਾਂਗਾਂ ਮਾਰੀਆਂ।
ਮੈਂ ਕਿਉਂ ਕਿਹਾ ਕਿ ਪੰਜਾਬੀਓ ਤੁਸੀਂ ਛਿੱਤਰਾਂ ਦੇ ਲਾਇਕ ਹੋ, ਛਿੱਤਰ ਤੁਹਾਡੇ ਪੈਣੇ ਚਾਹੀਦੇ ਆ। ਇਹ ਅੱਜ ਖਾੜੇ ਪਿੰਡ ਦੀ ਘਟਨਾ, ਖਾੜਾ ਪਿੰਡ ਜ਼ਿਲ੍ਹਾ ਲੁਧਿਆਣਾ ਨੇੜੇ ਜਗਰਾਉਂ ਦੇ ਕੋਲੇ, ਜਿੱਥੇ ਕਿ ਇੱਕ ਫੈਕਟਰੀ ਲੱਗ ਰਹੀ ਹੈ। ਜਿਹੜੀਆਂ ਹਜ਼ਾਰਾਂ ਫੈਕਟਰੀਆਂ ਪੰਜਾਬ ਦੀ ਧਰਤੀ ਤੇ ਲੱਗੀਆਂ ਤੇ ਪੰਜਾਬ ਦਾ ਪਾਣੀ ਜ਼ਹਿਰੀਲਾ ਕਰਤਾ, ਲੋਕ ਮਾਰਤੇ, ਧਰਤੀ ਸਾਰੀ ਜ਼ਹਿਰੀਲੀ ਕਰਤੀ, ਸਾਰਾ ਪਾਣੀ ਜ਼ਹਿਰ ਬਣਾਤਾ। ਪਿੰਡਾਂ ਦੇ ਵਿੱਚ ਤਰਾਹ ਤਰਾਹ ਹੋਈ ਪਈ ਹੈ। ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦਾ, ਪਿੰਡਾਂ ਦਾ ਪਾਣੀ ਧਰਤੀ ਹੇਠਲਾ ਪੀਣ ਯੋਗ ਨਹੀਂ ਰਿਹਾ। ਦਰਿਆਵਾਂ ਦਾ ਪਾਣੀ ਕੈਮੀਕਲ ਪਾ ਕੇ ਜ਼ਹਿਰ ਬਣਾਤਾ। ਉਹਦੇ ਖਿਲਾਫ ਅਖਾੜੇ ਦੇ ਵਿੱਚ ਲੋਕਾਂ ਨੇ ਧਰਨਾ ਲਾਇਆ ਸੀ ਵੀ ਅਸੀਂ ਫੈਕਟਰੀ ਨਹੀਂ ਲੱਗਣ ਦੇਵਾਂਗੇ। ਅੱਜ ਪੁਲਿਸ ਨੇ ਡਾਂਗਾਂ ਨਾਲ ਕੁੱਟਿਆ ਤੇ ਧੱਕੇ ਨਾਲ ਇਹ ਸਰਕਾਰ ਫੈਕਟਰੀ ਲਾ ਰਹੀ ਆ। ਮੈਂ ਕਿਉਂ ਕਿਹਾ ਵੀ ਤੁਸੀਂ ਛਿੱਤਰਾਂ ਦੇ ਲਾਇਕ ਹੋ? ਛਿੱਤਰਾਂ ਦੇ ਲਾਇਕ ਮੈਂ ਇਸ ਕਰਕੇ ਕਿਹਾ, ਜਿੱਦੇ ਅਸੀਂ ਪਿੱਟਦੇ ਆਂ, ਕਲਪਦੇ ਆਂ, ਸਾਨੂੰ ਕਈ ਸਾਲ ਹੋ ਗਏ ਵੀ ਆ ਜਾਓ ਲੋਕੋ, ਬੁੱਢੇ ਦਰਿਆ ਰਾਹੀਂ ਤੁਹਾਡਾ ਸਾਰਾ ਪਾਣੀ ਜ਼ਹਿਰ ਬਣਾਤਾ। ਰਾਜਸਥਾਨ ਤੱਕ ਦੇ ਲੋਕ ਮਾਰਤੇ, ਦੱਖਣੀ ਮਾਲਵਾ ਸਾਰਾ ਮਾਰਤਾ ਕੈਂਸਰ ਨਾਲ, ਕਾਲੇ ਪੀਲੀਏ ਨਾਲ। ਜੰਮਦੇ ਜਵਾਕਾਂ ਨੂੰ ਤੁਹਾਡੇ ਨੂੰ ਕੈਂਸਰ ਹੋਣ ਲੱਗ ਗਏ। ਅਸੀਂ ਲੁਧਿਆਣੇ ਇਕੱਠ ਰੱਖਿਆ, ਤੁਸੀਂ ਘਰੇ ਬੈਠੇ ਰਹੇ। ਦੋ ਇਕੱਠ ਰੱਖੇ, ਪਹਿਲਾਂ 24 ਅਗਸਤ ਨੂੰ, ਫਿਰ 3 ਦਸੰਬਰ ਨੂੰ ਬੰਨ੍ਹ ਮਾਰਨ ਦਾ। ਤੁਸੀਂ ਕੁੰਡੇ ਲਾਏ ਘਰਾਂ 'ਚ ਬੈਠੇ ਰਹੇ, ਤਾਸ਼ਾਂ ਕੁੱਟੀ ਗਏ ਬੈਠੇ ਸੱਥਾਂ 'ਚ, ਗੱਲਾਂ ਮਾਰੀ ਗਏ, ਤਮਾਸ਼ਾ ਦੇਖੀ ਗਏ। ਤੁਸੀਂ ਮਰਨਾ ਹੀ ਮਰਨਾ ਹੈ। ਤਮਾਸ਼ਬੀਨ ਜਿਹੜੇ ਹੋ ਜਾਣ ਨਾ ਲੋਕ, ਉਹ ਮਰਦੇ ਹੀ ਹੁੰਦੇ ਆ। ਤੁਸੀਂ ਤਮਾਸ਼ਬੀਨ ਹੋ, ਤਮਾਸ਼ਾ ਦੇਖਦੇ ਹੋ ਵੀ ਉੱਥੇ ਫੈਕਟਰੀ ਲੱਗ ਗਈ, ਅਸੀਂ ਕੀ ਲੈਣਾ, ਉੱਥੇ ਲੱਗ ਗਈ, ਅਸੀਂ ਕੀ ਲੈਣਾ, ਸਤਲੁਜ ਜ਼ਹਿਰੀਲਾ ਕਰਤਾ, ਅਸੀਂ ਕੀ ਲੈਣਾ, ਰਾਵੀ ਗੰਦਾ ਕਰਤਾ, ਬਿਆਸ ਗੰਦਾ ਕਰਤਾ, ਅਸੀਂ ਕੀ ਲੈਣਾ, ਫਲਾਣੇ ਜ਼ਿਲ੍ਹੇ 'ਚ ਕੰਮ ਹੋ ਗਿਆ, ਅਸੀਂ ਕੀ ਲੈਣਾ। ਇਹ ਤੁਹਾਡੇ ਥਾਂ ਥਾਂ ਧਰਤੀ ਦਾ ਸਾਰਾ ਪੱਤਨ ਜ਼ਹਿਰੀਲਾ ਕਰਤਾ, ਕਿਤੇ ਪੰਜਾਬ ਦਾ ਪਾਣੀ ਪੀਣ ਯੋਗ ਛੱਡਿਆ ਨਹੀਂ। ਸਾਡਾ ਮਿੱਤਰ ਆ ਸੁੱਖ ਮੁੰਡਾ ਜਗਰਾਉਂ ਤੋਂ, ਤੜਕੇ 4 ਵਜੇ ਲੈ ਗਈ ਚੱਕ ਕੇ ਪੁਲਿਸ ਉਹਨੂੰ। ਅੱਜ 200-250 ਬੰਦਾ ਪੁਲਿਸ ਨੇ ਫੜਿਆ।
ਆ ਭਗਵੰਤ ਸਿਆਂ, ਸ਼ਰਮ ਕਰ ਮਾੜੀ ਮੋਟੀ ਜਰਾ, ਅਕਲ ਨੂੰ ਹੱਥ ਮਾਰ। ਸਦਾ ਨਹੀਂ ਇਹ ਸਰਕਾਰਾਂ ਰਹਿਣੀਆਂ, ਸਦਾ ਨਹੀਂ ਬਾਗੀ ਬੁਲਬੁਲ ਬੋਲਣੀ, ਸਦਾ ਨਹੀਂ ਹੁਕਮ ਚੱਲਣੇ। ਤੂੰ ਉਹੀ ਬੰਦਾ ਜਿਹੜਾ ਬੰਦਾ ਜਾ ਕੇ ਧਰਾਂਗ ਵਾਲੇ, ਤੇਜਾ ਰੋਹਿਲਾ, ਭੈਣੀ, ਫਾਜ਼ਿਲਕਾ, ਅਬੋਹਰ, ਮਲੋਟ ਦੇ ਪਿੰਡਾਂ 'ਚ ਕਹਿੰਦਾ ਸੀ ਕਿ ਪਾਣੀ ਜ਼ਹਿਰ ਬਣ ਗਿਆ, ਕੈਮੀਕਲ ਪਾਤੇ, ਜ਼ਹਿਰਾਂ ਪਾਤੀਆਂ ਡਾਈਂਗ ਇੰਡਸਟਰੀਆਂ ਨੇ, ਇਲੈਕਟ੍ਰੋ ਇੰਡਸਟਰੀਆਂ ਨੇ। ਹੁਣ ਤੂੰ ਉਹਨਾਂ ਕਾਰਪੋਰੇਟਾਂ ਦੇ ਨਾਲ, ਉਹਨਾਂ ਘਰਾਣਿਆਂ ਨਾਲ ਆ ਕੇ ਖੜ ਗਿਆ ਤੇ ਉਹੀ ਫੈਕਟਰੀਆਂ ਲਵਾਉਣ ਦੀ ਖਾਤਰ, ਲੋਕਾਂ ਨੂੰ ਜ਼ਹਿਰ ਦੇ ਕੇ ਮਾਰਨ ਦੀ ਖਾਤਰ ਤੂੰ ਪੁਲਿਸ ਦਾ ਡੰਡਾ ਵਰਤ ਰਿਹਾ, ਪੁਲਿਸ ਤੋਂ ਲੋਕਾਂ ਨੂੰ ਕੁਟਾ ਰਿਹਾ, ਧੂਕੜੀਸ ਕਰਾ ਰਿਹਾ, ਫੈਕਟਰੀਆਂ ਲਵਾ ਰਿਹਾ। ਮੁਸ਼ਕਾਬਾਦ, ਖਾੜਾ, ਹੋਰ ਵੀ ਕਈ ਥਾਂ ਇਹਨਾਂ ਫੈਕਟਰੀਆਂ ਦੇ ਖਿਲਾਫ ਮੋਰਚੇ ਲੱਗਿਆ। ਰੂੜਿਆਂ ਵਾਲੀ ਪਿੰਡ ਅਸੀਂ ਗਏ, ਸਾਰਾ ਪਿੰਡ ਮਾਰਿਆ ਪਿਆ, ਰੁਪਾਣਾ ਜਿਹੜੀ ਗੱਤਾ ਮਿਲ ਲੱਗੀ ਹੋਈ ਹੈ। ਹੋਰ ਸੁਣ ਲਓ ਕਰਤੂਤ ਇਹਨਾਂ ਦੀ। ਤੁਸੀਂ ਘਰਾਂ ਦੇ ਵਿੱਚ ਨਾ ਤੁਸੀਂ ਯਾਦ ਰੱਖੋ, ਰੀਂਗ ਰੀਂਗ ਕੇ ਮਰਨਾ ਆ ਜ਼ਹਿਰਾਂ ਪੀ ਕੇ। ਆ ਨਵਾਂ ਬੰਜ ਕੱਢਣ ਜਾ ਰਿਹਾ ਭਗਵੰਤ ਮਾਨ, ਹੋਰ ਸੁਣ ਲਓ। ਚਮਕੌਰ ਸਾਹਿਬ ਦੇ ਕੋਲੇ ਬਿਲਕੁਲ ਬੁੱਢੇ ਦਰਿਆ ਦੇ ਉੱਤੇ ਘੱਟੋ ਘੱਟ 200 ਏਕੜ ਦੇ ਵਿੱਚ ਜਿਹੜੀ ਪੇਪਰ ਮਿੱਲ ਹੈ ਉਹ ਲੱਗ ਰਹੀ ਹੈ, ਜਿਹੜੀ ਲਾਲ ਸ਼੍ਰੇਣੀ 'ਚ ਹੈ। ਪੇਪਰ ਮਿੱਲ ਸਭ ਤੋਂ ਜ਼ਿਆਦਾ ਪਾਣੀ ਨੂੰ ਜ਼ਹਿਰੀਲਾ ਕਰਦੀ ਹੈ, ਕੈਮੀਕਲ ਪਾਉਂਦੀ ਹੈ। ਉਹ ਇੰਡਸਟਰੀ, ਉਹ ਕਾਰਖਾਨਾ 200 ਏਕੜ ਪੈਲੀ ਚਮਕੌਰ ਸਾਹਿਬ ਦੇ ਕੋਲੇ ਬਿਲਕੁਲ ਬੁੱਢੇ ਦਰਿਆ ਦੇ ਉੱਤੇ, ਜਿਹੜੀ ਨੀਲੋਂ ਵਾਲੀ ਨਹਿਰ ਹੈ ਉਦੋਂ 250 ਮੀਟਰ ਦੂਰ ਵਿਚਾਲੇ 200 ਏਕੜ ਪੈਲੀ ਪੰਚਾਇਤੀ ਜ਼ਮੀਨ ਅਕਵਾਇਰ ਕਰਕੇ ਭਗਵੰਤ ਸਿੰਘ ਉੱਥੇ ਬੰਜ ਕੱਢ ਰਿਹਾ ਹੈ। ਪਹਿਲਾਂ ਵਾਲੀਆਂ ਇੰਡਸਟਰੀਆਂ ਨੂੰ, ਉਹਨਾਂ ਨੂੰ ਬੰਦ ਦਾ ਕੀ ਕਰਨਾ ਹੈ, ਉਹਨਾਂ ਦਾ ਕੈਮੀਕਲ ਦਾ ਕੀ ਰੋਕਣਾ ਹੈ? ਆ ਰਹਿੰਦਾ ਖੁੰਦਾ ਨਵਾਂ ਬੰਜ ਹੋਰ ਕੱਢ ਰਹੇ ਆ। 60 ਪਿੰਡਾਂ ਦੀਆਂ ਪੰਚਾਇਤਾਂ ਨੇ ਉੱਥੇ ਮਤੇ ਪਾ ਕੇ ਦਿੱਤੇ ਆ। 60 ਪਿੰਡਾਂ ਦੀਆਂ ਪੰਚਾਇਤਾਂ ਬਲਬੀਰ ਸਿੰਘ ਸੀਚੇਵਾਲ ਨੂੰ ਮਿਲੀਆਂ ਵੀ ਤੁਸੀਂ ਪੁਰਾਣਾ ਕਿੱਥੋਂ ਸਾਫ਼ ਕਰ ਦਿਓਗੇ, ਪਹਿਲਾਂ ਵਾਲਾ ਗੰਦ ਕਿੱਥੋਂ ਸਾਫ਼ ਕਰ ਦਿਓਗੇ, ਨਵਾਂ ਗੰਦ ਹੋਰ ਪਾਉਣ ਲੱਗੇ ਆ। ਸਭ ਤੋਂ ਗੰਦੀ ਇੰਡਸਟਰੀ ਜਿਹੜੀ ਸਭ ਤੋਂ ਜ਼ਿਆਦਾ ਜ਼ਹਿਰ ਪਾਉਂਦੀ ਆ ਪੇਪਰ ਮਿੱਲ ਚਮਕੌਰ ਸਾਹਿਬ ਦੇ ਕੋਲੇ। ਕਿਹੜਾ ਪਿੰਡ ਆ ਦੱਸੀ? ਬੀੜ ਗੁਰੂ ਘਰ ਜੰਡ ਸਾਹਿਬ, ਬਿਲਕੁਲ ਉੱਥੇ ਇਕੱਠ ਰੱਖਿਆ ਗਿਆ ਕੱਲ ਨੂੰ 27 ਤਰੀਕ ਨੂੰ। ਬੀੜ ਗੁਰੂ ਘਰ ਹੈ, ਬੀੜ ਗੁਰੂ ਜੰਡ ਸਾਹਿਬ ਗੁਰੂ ਘਰ ਹੈ ਚਮਕੌਰ ਸਾਹਿਬ ਦੇ ਬਿਲਕੁਲ ਨੇੜੇ, ਬੁੱਢੇ ਦਰਿਆ ਦੇ ਕੋਲੇ, ਨੀਲੋਂ ਵਾਲੀ ਨਹਿਰ ਦੇ ਉੱਤੇ ਕੋਲੇ। ਉੱਥੇ ਕੱਲ ਨੂੰ ਵੱਡਾ ਇਕੱਠ ਰੱਖਿਆ ਗਿਆ। ਪੰਜਾਬ ਦੇ ਲੋਕੋ, ਜੇ ਆਪਾਂ ਨਸਲਾਂ ਬਚਾਉਣੀਆਂ ਓਏ, ਆਪਣਾ ਪਾਣੀ ਬਚਾਉਣਾ, ਇਹ ਨਾ ਸੋਚੋ ਇਹ ਚਮਕੌਰ ਸਾਹਿਬ ਹੈ, ਰੋਪੜ ਹੈ, ਇਹ ਲੁਧਿਆਣਾ ਹੈ, ਇਹ ਪਟਿਆਲਾ, ਇਹ ਬਰਨਾਲਾ, ਓਏ ਕੋਈ ਕਿਤੇ ਵੀ ਧਰਤੀ ਦਾ ਪਾਣੀ ਥਾਂ ਥਾਂ ਤੇ ਆ ਕੇ ਫੈਕਟਰੀਆਂ ਲਾਉਣੀਆਂ ਸ਼ੁਰੂ ਕਰਤੀਆਂ। ਕਹਿੰਦੇ ਅਸੀਂ ਐ ਤਾਂ ਜੀ ਆ ਲਾ ਰਹੇ ਹਾਂ ਜੀ, ਦੂਜੀਆਂ ਬਣਾਇਆ ਕਰਾਂਗੇ ਜੀ ਇੱਥੇ ਅਸੀਂ, ਇਹਦਾ ਕੀ ਨਾਂ ਲੈਂਦੇ ਆ, ਕਿਹੜੀ ਫੈਕਟਰੀ ਕੀ ਕਹਿੰਦੇ ਹੁੰਦੇ ਆ, ਇਹ ਬਹਾਨਾ ਉਹਦਾ ਬਣਾ ਦਿੰਦੇ ਆ, ਮੁੜ ਕੇ ਚੱਕ ਕੇ ਕੈਮੀਕਲ ਵਾਲੀ ਲਾ ਦਿੰਦੇ ਆ। ਆਈਡੀਆਂ ਦੀਆਂ ਕੰਧਾਂ ਕੱਢ ਦਿੰਦੇ ਆ ਉੱਥੇ 20-20 ਫੁੱਟ ਉੱਚੀਆਂ, ਉੱਥੇ ਕਿਹੜਾ ਕਿਹਨੂੰ ਵੜਨ ਦਿੰਦੇ ਆ ਇਹ।
ਸੋ ਮੈਂ ਅਪੀਲ ਕਰਦਾ, ਅਸੀਂ ਕੱਲ ਨੂੰ ਪਹੁੰਚ ਰਹੇ ਹਾਂ, ਸਾਡੀ ਸਮੁੱਚੀ ਟੀਮ ਪਹੁੰਚ ਰਹੀ ਹੈ ਚਮਕੌਰ ਸਾਹਿਬ ਦੇ ਕੋਲੇ ਗੁਰੂ ਘਰ ਦੇ ਵਿੱਚ। ਗੁਰੂ ਘਰ ਦਾ ਨਾਂ ਹੈਗਾ ਬੀੜ ਗੁਰੂ ਜੰਡ ਸਾਹਿਬ ਗੁਰੂ ਘਰ ਹੈ, ਉੱਥੇ ਪਹੁੰਚ ਰਹੇ ਹਾਂ। ਸਮਾਂ 10 ਵਜੇ ਹੈ। 30 ਤਰੀਕ ਨੂੰ, 30 ਅਪ੍ਰੈਲ ਨੂੰ ਉੱਥੇ ਪਬਲਿਕ ਹੀਅਰਿੰਗ ਹੋ ਰਹੀ ਹੈ। ਲੋਕਾਂ ਦੀ ਗੱਲਬਾਤ ਸੁਣਨ ਲਈ ਆ ਰਹੀ ਹੈ ਉੱਥੇ ਸਰਕਾਰ ਵੀ ਦੱਸੋ ਲੱਗਣੀ ਚਾਹੀਦੀ ਹੈ ਕਿ ਨਹੀਂ। ਉੱਠ ਖੜੋ ਪੰਜਾਬ ਦੇ ਲੋਕੋ, ਉੱਠ ਖੜੋ। ਮੈਂ ਇਕੱਲੇ ਇੱਕ ਜ਼ਿਲ੍ਹੇ ਦੀ ਗੱਲ ਨਹੀਂ ਕਰਦਾ, ਥੋੜਾ ਸਾਰਾ ਪਾਣੀ ਜ਼ਹਿਰ ਕਰਤਾ ਯਾਰ। ਬੁਰਾ ਹਾਲ ਹੋਇਆ ਪਿਆ ਲੋਕਾਂ ਦਾ। ਹਸਪਤਾਲਾਂ 'ਚ ਹਸਪਤਾਲ ਭਰੇ ਪਏ ਐ, ਬਿਲਕਦੇ ਆ ਲੋਕ ਬੈੱਡਾਂ ਤੇ ਪਏ, ਪਰ ਉੱਠ ਕੇ ਆਉਣ ਨੂੰ ਕੋਈ ਤਿਆਰ ਨਹੀਂ। ਅਖਾੜੇ ਅੱਜ ਜੋ ਹੋਇਆ, ਇਹਨਾਂ ਨੇ ਕਰਤੂਤ ਕੀਤੀ ਆ, ਜੋ ਪੁਲਿਸ ਨੇ ਡਾਂਗਾ ਮਾਰੀਆਂ, ਲੋਕਾਂ ਦੇ ਲੀੜੇ ਪਾੜੇ, ਬੁੜੀਆਂ ਨੂੰ ਫੜ ਕੇ ਗੁੱਤਾਂ ਤੋਂ ਘੜੀਸਿਆ ਗਿਆ। ਉਹ ਲੋਕ ਲੜ ਰਹੇ ਆ ਵੀ ਅਸੀਂ ਇਹ ਜ਼ਹਿਰ ਵਾਲੀ ਫੈਕਟਰੀ ਨਹੀਂ ਲੱਗਣ ਦੇਣੀ। ਧੱਕੇ ਨਾਲ ਡੰਡੇ ਦੇ ਜ਼ੋਰ ਤੇ ਪੁਲਿਸ ਦਾ ਕੁੱਟ ਕਟਾਪਾ ਕਰਕੇ ਭਗਵੰਤ ਮਾਨ ਕਹਿੰਦਾ ਨਹੀਂ ਇੱਥੇ ਹੀ ਲਾਵਾਂਗੇ। ਕਿੰਨਾ ਚਿਰ, 1.5 ਸਾਲ ਰਹਿ ਗਿਆ। ਆ ਦੂਜੇ ਵੀ ਸਾਰੇ ਚੁੱਪ ਐ, ਆ ਖੌਤੀ ਜਾਲੀ ਕਾਂਗਰਸੀ ਬਾਦਲ ਦੂਜੇ ਤੀਜੇ ਸਭ ਚੁੱਪ ਐ। ਸਾਰੇ ਇਹਨਾਂ ਕਾਰਖਾਨਿਆਂ ਵਾਲੇ ਨਾਲ ਖੜ ਜਾਂਦੇ ਆ ਕੇ, ਕਿਉਂ ਚੜਾਵਾ ਇਹ ਸਾਰਿਆਂ ਨੂੰ ਚੜਾਉਂਦੇ ਆ। ਸੋ ਭਰਾਵੋ, ਅਪੀਲ ਆ ਪੰਜਾਬ ਦੇ ਲੋਕੋ, ਆਪਣੇ ਲੋਕਾਂ ਨਾਲ ਖੜੋ। ਇਹ ਵਾਰੀ ਸੋਡੀ ਵੀ ਆਉਣੀ ਹੈ। ਇਹ ਮਤ ਸੋਚਿਓ ਵੀ ਅੱਗ ਇਹ ਕਿਸੇ ਦੂਰ ਦਰੇਡੇ ਲੱਗੀ ਹੈ, ਕਿਸੇ ਗਵਾਂਢੀ ਦੇ ਲੱਗੀ ਹੈ। ਇਹ ਅੱਗ ਤੁਹਾਡੇ ਘਰਾਂ ਤੱਕ ਪਹੁੰਚਣੀ, ਉਹ ਸੇਕ ਤੁਹਾਡੇ ਘਰਾਂ ਤੱਕ ਆਉਣਾ। ਆਪੋ ਆਪਣਾ ਪਾਣੀ ਟੈਸਟ ਕਰਾ ਲਓ, ਤੁਹਾਡਾ ਸਾਰਾ ਪਾਣੀ ਜ਼ਹਿਰ ਬਣ ਚੁੱਕਿਆ। ਨਾ ਉਹ ਪੀਣ ਯੋਗ ਹੈ, ਨਾ ਉਹ ਨਹਾਉਣ ਯੋਗ ਹੈ, ਨਾ ਉਹ ਫਸਲਾਂ ਨੂੰ ਲਾਉਣ ਯੋਗ ਹੈ, ਨਾ ਉਹ ਪਸ਼ੂਆਂ ਦੇ ਪੀਣ ਯੋਗ ਹੈ, ਨਾ ਉਹ ਪੰਛੀਆਂ ਦੇ ਪੀਣ ਯੋਗ ਹੈ। ਕਿਸੇ ਯੋਗ ਪਾਣੀ ਰਿਹਾ ਨਹੀਂ ਪੰਜਾਬ ਦਾ। ਇੰਨਾ ਪਾਕ ਪਵਿੱਤਰ ਸ਼ੁੱਧ ਪਾਣੀ, ਪਾਣੀ ਪੀ ਕੇ ਸਿਹਤਾਂ ਬਣ ਜਾਂਦੀਆਂ ਸੀ। ਅੱਜ ਉਹ ਪਾਣੀ ਤੁਹਾਨੂੰ ਜ਼ਹਿਰਾਂ ਪਾ ਕੇ, ਉਹ ਪਾਣੀ ਤੁਹਾਨੂੰ ਕੈਂਸਰ, ਕਾਲੇ ਪੀਲੀਏ, ਟੀਬੀ, ਜਵਾਕ ਪੈਦਾ ਹੋਣੋਂ ਹਟ ਕੇ ਤੁਹਾਡੇ ਟੀਕਿਆਂ ਨਾਲ ਜਵਾਕ ਲੈਣ ਲੱਗ ਗਏ ਯਾਰ। ਕਦੋਂ ਉੱਠੋਗੇ ਬਾਈ? ਸੋ ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ, ਆ ਅਖਾੜੇ ਵਾਲਿਆਂ ਦਾ ਵੀ ਸਾਥ ਦਿਓ। ਜਿਹੜੀ ਅਖਾੜੇ ਅੱਜ ਘਟਨਾ ਹੋਈ ਆ, ਪੁਲਿਸ ਨੇ ਕੁੱਟਿਆ, ਫੈਕਟਰੀ ਦੇ ਖਿਲਾਫ ਲੋਕਾਂ ਦਾ ਪ੍ਰਦਰਸ਼ਨ ਜਿਹੜੇ ਕਰ ਰਹੇ ਸੀ ਲੋਕ। ਤੇ ਕੱਲ ਨੂੰ 27 ਤਰੀਕ ਨੂੰ ਗੁਰੂ ਘਰ ਬੀੜ ਸਾਹਿਬ, ਬੀੜ ਗੁਰੂ ਜੰਡ ਸਾਹਿਬ, ਚਮਕੌਰ ਸਾਹਿਬ ਦੇ ਨੇੜੇ, ਜਿੱਥੇ ਬੁੱਢੇ ਦਰਿਆ ਦੇ ਉੱਤੇ 200 ਏਕੜ ਜ਼ਮੀਨ ਅਕਵਾਇਰ ਕਰਕੇ ਏਸ਼ੀਆ ਦੀ ਸਭ ਤੋਂ ਵੱਡੀ ਇੰਡਸਟਰੀ ਲਾਉਣ ਜਾ ਰਹੇ ਨੇ।
ਬੀੜ ਗੁਰੂ ਜੰਡ ਸਾਹਿਬ,
ਉਹ ਵੀ ਪੇਪਰ ਮਿਲ, ਜਿਹੜੀ ਲਾਲ ਸ਼੍ਰੇਣੀ ਚ ਆਉਂਦੀ ਹੈ, ਰੈੱਡ ਜਿਹੜੀ ਲਾਲ ਜ਼ੋਨ ਚ ਆਉਂਦੀ ਹੈ, ਜਿਹੜੀ ਸਭ ਤੋਂ ਜ਼ਿਆਦਾ ਕੈਮੀਕਲ ਜ਼ਹਿਰ ਪਾਉਂਦੀ ਹੈ, ਉਹ ਫੈਕਟਰੀ ਉਸ ਧਰਤੀ ਤੇ ਲਾ ਕੇ ਤੇ ਸਾਰਾ ਗੰਦ, ਸਾਰਾ ਜ਼ਹਿਰ ਬੁੱਢੇ ਦਰਿਆ 'ਚ ਵੀ ਪਾਉਣਗੇ ਤੇ ਨਾਲ ਜਿਹੜੀ ਨੀਲੋਂ ਵਾਲੀ ਨਹਿਰ ਹੈ ਉਹ 'ਚ ਵੀ ਪਊਗਾ। ਜਿਹੜੀ ਨੀਲੋਂ ਵਾਲੀ ਨਹਿਰ ਆਉਂਦੀ ਹੈ ਰੋਪੜ ਤੋਂ ਤੇ ਅੱਗੇ ਦੁਰਾਹੋਂ ਤਿੰਨ ਨਹਿਰਾਂ ਆ, ਬਠਿੰਡੇ ਵੀ ਮੇਰੇ ਉਹਦੇ ਵਿੱਚੋਂ ਨਿਕਲ ਕੇ ਆਉਂਦੀ ਨਹਿਰ ਆ, ਮੇਰਾ ਪਿੰਡ ਵੀ ਉਸ ਨਹਿਰ ਦੇ ਉੱਤੇ ਹੀ ਹੈ। ਇਹ ਨਾ ਸੋਚਿਓ ਬਠਿੰਡੇ ਵਾਲਿਓ, ਮਾਨਸਾ ਵਾਲਿਓ, ਸੰਗਰੂਰ ਪਟਿਆਲੇ ਵਾਲਿਓ, ਬਰਨਾਲੇ ਵਾਲਿਓ, ਮੁਕਤਸਰ ਵਾਲੇ ਤਾਂ ਪਹਿਲਾਂ ਹੀ ਪੀੜਤ ਹੈ ਵੀ ਸਾਨੂੰ ਨਹੀਂ ਕੁਝ ਹੁੰਦਾ। ਉਹ ਉਸੇ ਨਹਿਰ ਤੇ ਫੈਕਟਰੀ ਲੱਗਣ ਜਾ ਰਹੀ ਹੈ, ਉੱਥੋਂ ਤੁਹਾਨੂੰ ਕੈਮੀਕਲ ਪਾ ਕੇ ਜ਼ਹਿਰ ਦੇਣਗੇ।
ਅਸੀਂ ਕਿੰਨੇ ਵਾਰੀ ਕਲਪਦੇ ਨੂੰ ਮੈਨੂੰ ਕਈ ਸਾਲ ਹੋ ਗਏ, ਤੁਹਾਡਾ ਪਾਣੀ ਧਰਤੀ ਹੇਠੋਂ ਮੁੱਕ ਚੱਲਿਆ। ਤੁਸੀਂ ਤੁਹਾਡੇ ਕੋਲੇ ਡੈਡਲਾਈਨ ਹੈ 40 ਤੱਕ ਦੀ, 14-15 ਸਾਲ ਦਾ ਧਰਤੀ ਹੇਠਾਂ ਪਾਣੀ ਬਚਿਆ। ਅੱਜ ਹੀ ਉੱਠ ਕੇ ਰੌਲਾ ਪਾ ਲਏ, ਐਡੀ ਜੀਭ ਕੱਢੀ ਫਿਰਦੇ ਹੋ, ਹਾਲੇ ਤਾਂ ਕੁਝ ਵੀ ਨਹੀਂ ਗਰਮੀ ਹੋਈ। ਆ ਦੇਖੀ ਹੁਣ ਅੱਗਾਂ ਲਾਉਣਗੇ ਲੋਕ, ਸਰ ਸਕਦਾ ਨਾੜ ਨੂੰ ਅੱਗ ਲਾਏ ਬਿਨਾਂ? ਕਿੰਨੇ ਟਟੀਰੀਆਂ ਦੇ ਆਂਡੇ ਫੂਕੋਗੇ, ਬੱਚੇ ਫੂਕੋਗੇ, ਜਾਨਵਰ ਫੂਕੋਗੇ, ਕਿੰਨੇ ਰੁੱਖ ਤੁਸੀਂ ਫੂਕੋਗੇ, ਕਿੰਨਾ ਵਾਤਾਵਰਨ ਦੂਸ਼ਿਤ ਕਰੋਗੇ? ਉਹ ਸਿਆਣੇ ਕਹਿੰਦੇ ਹੁੰਦੇ ਸੀਗੇ ਵੀ ਉਹ, ਹੁਣ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਵੀ ਤੇਰੀ ਉਹ ਨਿਕਲ ਗਈ, ਹਲੇ ਜੀਭ ਨਿਕਲੀ, ਉਹ ਵੀ ਨਿਕਲੂਗੀ, ਯਾਦ ਰੱਖਿਓ। ਤੁਸੀਂ ਸਮਝਣਾ ਤਾਂ ਹੈ ਨਹੀਂ, ਜਿੰਨਾ ਮਰਜ਼ੀ ਕਲਪੀ ਜਾ ਕੇ। ਤੁਸੀਂ ਆਡਾ ਲਾਇਆ, ਦੁਸ਼ਮਣੀ ਵਿੱਢੀ ਹੋਈ ਹੈ ਕੁਦਰਤ ਦੇ ਨਾਲ ਵੀ ਛੱਡਣਾ ਹੀ ਕੱਖ ਨਹੀਂ, ਨਾ ਧਰਤੀ ਜਿਉਂਦੀ ਛੱਡਣੀ ਹੈ, ਨਾ ਪਾਣੀ, ਨਾ ਹਵਾਵਾਂ, ਅਸੀਂ ਤਬਾਹ ਕਰਨੇ ਆ। ਬੈਠੇ ਰਹੋ ਘਰਾਂ 'ਚ, ਚੱਕੀ ਫਿਰੋ ਮੋਢਿਆਂ ਤੇ ਜਵਾਕਾਂ ਨੂੰ ਹਸਪਤਾਲ ਡਾਕਟਰਾਂ ਕੋਲੇ ਵੀ ਸਾਡੇ ਜਵਾਕ ਨੂੰ ਕੈਂਸਰ ਹੋ ਗਿਆ ਜੀ, ਇਹਦੇ ਦਾ ਜੀ ਗੁਰਦੇ ਫੇਲ ਹੋ ਗਏ ਜੀ। ਸਾਲ ਸਾਲ ਦੇ ਜਵਾਕਾਂ ਦੇ ਗੁਰਦੇ ਫੇਲ ਹੋਈ ਜਾਂਦੇ ਆ, ਇਹ ਪਾਣੀ ਜ਼ਹਿਰਾਂ ਕਰਕੇ। ਉਹਦੇ ਧਾਹਾਂ ਮਾਰਦੇ ਹੋ, ਸਾਡਾ ਜਵਾਕ ਬਚਾ ਲਓ ਓਏ। ਐਸੇ ਬਥੇਰੇ ਮੇਰੇ ਕੋਲੇ ਆਉਂਦੇ ਆ, ਸਾਡੇ ਜਵਾਕ ਬਾਰੇ ਕਹਿ ਦਿਓ ਜੀ, ਹਸਪਤਾਲ 'ਚ ਕਹਿ ਦਿਓ ਜੀ 20 ਕਰੋੜ ਦਾ ਟੀਕਾ ਲੱਗਣਾ ਜੀ, 25 ਕਰੋੜ ਦਾ ਟੀਕਾ ਲੱਗਣਾ ਜੀ, ਅਸੀਂ ਮਾਰੇ ਗਏ। ਉੱਠ ਕੇ ਆਉਣ ਨੂੰ ਕੋਈ ਤਿਆਰ ਨਹੀਂ ਹੈਗਾ, ਲੜਨ ਨੂੰ ਕੋਈ ਤਿਆਰ ਨਹੀਂ। ਮੈਂ ਦੇਖਦਾ ਕੱਲ ਨੂੰ ਚਮਕੌਰ ਸਾਹਿਬ ਦੇ ਨੇੜੇ ਕਿੰਨੇ ਕੁ ਬੰਦੇ ਆਉਂਦੇ ਆ ਪੰਜਾਬ ਦੇ ਉੱਠ ਕੇ, ਜਾਂ ਨੇੜੇ ਤੇੜੇ ਕਿੰਨੇ ਲੋਕ ਆਉਂਦੇ ਆ। ਵਿਹਲੇ ਨੇ, ਨਾਲੇ ਵਿਹਲੇ ਲੋਕ ਨੇ, ਕੋਈ ਬੜਾ ਕੰਮ ਨਹੀਂ ਵੀ ਕੰਮ ਅਸੀਂ ਬਹੁਤ ਆ। ਆ 2 ਦਿਨ ਤੁਸੀਂ ਵਾਢੀ ਵੱਢ ਕੇ ਵਿਹਲੇ ਹੋਏ ਫਿਰਦੇ ਹੋ, ਫਿਰ ਵੀ ਨਹੀਂ ਆਪਾਂ ਆਉਣਾ ਹੁੰਦਾ। ਸੋ ਕੱਲ ਨੂੰ 27 ਤਰੀਕ ਹੈ, ਗੁਰੂ ਘਰ ਬੀੜ ਸਾਹਿਬ, ਜੰਡ ਸਾਹਿਬ, ਨੇੜੇ ਚਮਕੌਰ ਸਾਹਿਬ ਪਹੁੰਚਣਾ। ਅਸੀਂ ਪਹੁੰਚ ਰਹੇ ਹਾਂ, ਸਾਡੀ ਸਾਰੀ ਟੀਮ ਪਹੁੰਚ ਰਹੀ ਹੈ, ਟੀਮ ਕਾਲੇ ਪਾਣੀਆਂ ਦਾ ਮੋਰਚਾ। ਤੇ ਉੱਥੇ ਲੋਕਾਂ ਨੂੰ ਸਮਝਾਉਣਾ ਵੀ ਅਸੀਂ ਕਿਸੇ ਵੀ ਹਾਲ ਦੇ ਵਿੱਚ ਜਿਹੜਾ 200 ਏਕੜ ਜ਼ਮੀਨ ਅਕਵਾਇਰ ਕਰਕੇ ਇਹ ਇੱਥੇ ਜ਼ਹਿਰ ਦੇ ਕੇ ਤੁਹਾਨੂੰ ਮਾਰਨ ਦੀਆਂ ਤਿਆਰੀਆਂ ਹੋ ਰਹੀਆਂ ਨੇ। ਹੋਰ ਜ਼ਹਿਰ ਦਿੱਤੀ, ਪਹਿਲਾਂ ਵਾਲੀ ਸਾਫ਼ ਨਹੀਂ ਕੀਤੀ ਗਈ, ਉਵੇਂ ਚੱਲ ਰਹੀ ਹੈ, ਪਰ ਹੋਰ ਜ਼ਹਿਰ ਲਾਉਣ ਦੀ ਤੁਹਾਨੂੰ ਤਿਆਰੀ ਕਰ ਰਹੇ ਆ। ਸੋ ਕੱਲ ਮਿਲਦੇ ਆ ਗੁਰੂ ਘਰ ਜੰਡ ਸਾਹਿਬ, ਬੀੜ ਸਾਹਿਬ, ਨੇੜੇ ਚਮਕੌਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।